ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਰ ਵਾਲੀ ਪੌੜੀ ਦੇ ਸੰਬੰਧ ਵਿੱਚ ਇਹ ਸਾਡੀ ਚੌਥੀ ਤੇ ਆਖਰੀ ਵੀਡੀਓ ਹੈ। ਆਪਾਂ ਪਿੱਛੇ ਸੋ ਦਰ ਵਾਲੀ ਪੌੜੀ ਦੇ ਵਿੱਚ ਹੋਣ ਵਾਲੀਆਂ ਗਲਤੀਆਂ ਨੂੰ ਸੁਧਾਰਨ ਲਈ ਸੋ ਦਰ ਵਾਲੀ ਪੌੜੀ ਵਿੱਚ ਆਏ ਹੋਏ ਪੰਜਾਹ ਦੇ ਲਗਭਗ ਫਰਕਾਂ ਨੂੰ, ਅੰਤਰਾਂ ਨੂੰ ਸਮਝਣ, ਅਭਿਆਸ ਕਰਕੇ ਪਕਾਉਣ ਵਾਸਤੇ ਇਸ ਪੌੜੀ ਨੂੰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਸੀ। ਪਹਿਲੇ ਹਿੱਸੇ ਦੇ ਵਿੱਚ ਪਹਿਲੀ ਤੁਕ ਤੋਂ ਲੈ ਕੇ ਅੱਠਵੀਂ ਤੁਕ ਤੱਕ, ਦੂਜੇ ਹਿੱਸੇ ਦੇ ਵਿੱਚ ਨੌਵੀਂ ਤੁਕ ਤੋਂ ਲੈ ਕੇ ਸੋਲ੍ਹਵੀਂ ਤੁਕ ਤੱਕ ਤੇ ਹੁਣ ਤੀਜੇ ਹਿੱਸੇ ਦੇ ਵਿੱਚ ਸਤਾਰ੍ਹਵੀਂ ਤੁਕ ਤੋਂ ਲੈ ਕੇ ਬਾਈਵੀਂ ਤੁਕ ਤੱਕ ਅੱਜ ਆਪਾਂ ਦਰਸ਼ਨ ਕਰਾਂਗੇ। ਸਭ ਤੋਂ ਪਹਿਲਾਂ ਦੇਖੀਏ ਕਿ ਸਤਾਰ੍ਹਵੀਂ, ਅਠਾਰ੍ਹਵੀਂ ਤੇ ਉੱਨੀਵੀਂ ਇਹ ਤਿੰਨ ਤੁਕਾਂ ਐਸੀਆਂ ਨੇ ਜਿਨ੍ਹਾਂ ਦੇ ਵਿੱਚ ਇੱਕ ਵੀ ਅੰਤਰ ਨਹੀਂ। ਜਿਸ ਤਰ੍ਹਾਂ ਇਹ ਜਪੁਜੀ ਸਾਹਿਬ ਵਿੱਚ ਆਈਆਂ ਨੇ, ਉਸੇ ਤਰ੍ਹਾਂ ਹੀ ਇਹ ਰਹਿਰਾਸ ਸਾਹਿਬ ਜੀ ਦੇ ਵਿੱਚ ਵੀ ਆਈਆਂ ਨੇ। ਸੋ ਇਸ ਤੋਂ ਅੱਗੇ ਹੁਣ ਤਿੰਨ ਜਿਹੜੀਆਂ ਤੁਕਾਂ ਨੇ ਉਹਨਾਂ ਦੇ ਆਪਾਂ ਦਰਸ਼ਨ ਕਰਦੇ ਹਾਂ।
ਹੁਣ ਦਰਸ਼ਨ ਕਰਦੇ ਹਾਂ ਵੀਹਵੀਂ, ਇੱਕੀਵੀਂ ਤੇ ਬਾਈਵੀਂ, ਇਹਨਾਂ ਅਖੀਰਲੀਆਂ ਤਿੰਨ ਤੁਕਾਂ ਦੇ ਵਿੱਚ ਆਏ ਚਾਰ ਅੰਤਰਾਂ ਦੀ। ਵੀਹਵੀਂ ਤੁਕ ਦੇ ਵਿੱਚ ਜਪੁਜੀ ਸਾਹਿਬ ਜੀ ਦੇ ਵਿੱਚ ਹੈ, ਕਰ ਕਰ ਵੇਖੈ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ। ਉੱਥੇ ਰਹਿਰਾਸ ਸਾਹਿਬ ਜੀ ਦੇ ਵਿੱਚ ਹੈ, ਕਰ ਕਰ ਦੇਖੈ ਕੀਤਾ ਆਪਣਾ, ਜਿਉ ਤਿਸ ਦੀ ਵਡਿਆਈ। ਵੇਖੈ ਦੀ ਜਗ੍ਹਾ ਤੇ ਦੇਖੈ, ਜਿਵ ਦੀ ਜਗ੍ਹਾ ਤੇ ਜਿਉ। ਇਸ ਤਰ੍ਹਾਂ ਹੁਣ ਇੱਕੀਵੀਂ ਤੁਕ ਦੇ ਵਿੱਚ ਇੱਕ ਐਸੀ ਗਲਤੀ ਹੈ ਜਿਹੜੀ ਸਭ ਤੋਂ ਵੱਧ ਭੁਲੇਖਾ ਪੈਣ ਦਾ ਕਾਰਨ ਬਣਦੀ ਹੈ। ਜਪੁਜੀ ਸਾਹਿਬ ਜੀ ਦੇ ਵਿੱਚ ਹੈ, ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਨਾ ਜਾਈ। ਰਹਿਰਾਸ ਸਾਹਿਬ ਜੀ ਦੇ ਵਿੱਚ ਹੈ, ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨਾ ਕਰਨਾ ਜਾਈ। ਅੰਤਰ ਕੇਵਲ ਇੱਕ ਸ਼ਬਦ ਦਾ। ਰਹਿਰਾਸ ਸਾਹਿਬ ਜੀ ਦੇ ਵਿੱਚ ਫਿਰ ਇਹ ਇੱਕ ਸ਼ਬਦ ਵੱਧ ਆਇਆ, ਪਰ ਜਦੋਂ ਅਸੀਂ ਜਪੁਜੀ ਸਾਹਿਬ ਜੀ ਦਾ ਪਾਠ ਕਰਦੇ ਹਾਂ ਤੇ ਜੇ ਸਾਡੇ ਮੂੰਹੋਂ ਇਹ ਫਿਰ ਅੱਖਰ ਆ ਗਿਆ ਤਾਂ ਫਿਰ ਅਸੀਂ ਅੱਗੇ ਆਸਾ ਮਹੱਲਾ ਪਹਿਲਾ ਰਹਿਰਾਸ ਸਾਹਿਬ ਵੱਲ ਚਲੇ ਜਾਵਾਂਗੇ। ਤੇ ਜੇ ਰਹਿਰਾਸ ਸਾਹਿਬ ਜੀ ਦਾ ਪਾਠ ਕਰਦਿਆਂ ਇਹ ਫਿਰ ਅੱਖਰ ਨਾ ਆਇਆ ਤੇ ਫਿਰ ਅਸੀਂ ਮੁੰਦਾ ਸੰਤੋਖ ਵਾਲੀ ਪੌੜੀ ਵੱਲ ਚਲੇ ਜਾਵਾਂਗੇ। ਇਸ ਲਈ ਇਹ ਜਿਹੜੀ ਇੱਕੀਵੀਂ ਤੁਕ ਹੈ ਇਹਦਾ ਖਾਸ ਕਰਕੇ ਧਿਆਨ ਰੱਖਣਾ, ਇਹਨੂੰ ਚੰਗੀ ਤਰ੍ਹਾਂ ਅਭਿਆਸ ਕਰਕੇ ਆਪਣੀ ਜ਼ੁਬਾਨ ਤੇ ਆਪਣੇ ਚੇਤੇ ਵਿੱਚ ਪਕਾ ਲੈਣਾ। ਬਾਈਵੀਂ ਤੁਕ ਵਿੱਚ ਹੈ, ਸੋ ਪਾਤ ਸਾਹ ਸਾਹਾ ਪਾਤ ਸਾਹਿਬ, ਨਾਨਕ ਰਹਿਣ ਰਜਾਈ। ਰਹਿਰਾਸ ਸਾਹਿਬ ਜੀ ਦੇ ਵਿੱਚ ਆਇਆ, ਸੋ ਪਾਤ ਸਾਹ ਸਾਹਾ ਪਤ ਸਾਹਿਬ। ਉਥੇ ਪਾਤ ਸਾਹਿਬ ਜਪੁਜੀ ਸਾਹਿਬ ਦੇ ਵਿੱਚ ਤੇ ਰਹਿਰਾਸ ਸਾਹਿਬ ਜੀ ਦੇ ਵਿੱਚ ਪਤ ਸਾਹਿਬ, ਕੇਵਲ ਇੱਕ ਕੰਨੇ ਦਾ ਅੰਤਰ ਹੈ।
ਜਿਹਨੂੰ ਅਸੀਂ ਕਦੇ ਗੌਲਦੇ ਹੀ ਨਹੀਂ, ਧਿਆਨ ਹੀ ਨਹੀਂ ਦਿੰਦੇ। ਇਸ ਸੰਬੰਧ ਵਿੱਚ ਅਸੀਂ ਗੁਰਬਾਣੀ ਪੜ੍ਹਦਿਆਂ ਮੋਟੇ ਤੌਰ ਤੇ ਕੀਤੀਆਂ ਜਾਣ ਵਾਲੀਆਂ ਦਸ ਗਲਤੀਆਂ ਦੇ ਸੰਬੰਧ ਵਿੱਚ ਦੋ ਵੀਡੀਓ ਬਣਾਈਆਂ ਨੇ। ਇੱਥੋਂ ਦਿੱਤੇ ਹੋਏ ਲਿੰਕ ਦੇ ਵਿੱਚੋਂ ਆਪ ਜੀ ਉਹਨਾਂ ਦੋ ਵੀਡੀਓ ਦੇ ਦਰਸ਼ਨ ਕਰੋ ਤੇ ਬਾਣੀ ਪੜ੍ਹਦਿਆਂ ਹੋਣ ਵਾਲੀਆਂ ਲਗਭਗ ਪੰਜਾਹ ਪਰਸੈਂਟ ਗਲਤੀਆਂ ਤੋਂ ਛੁਟਕਾਰਾ ਪਾਉਣ ਦੀ ਵਿਧੀ ਸਿੱਖੋ।
ਸੋ ਇਸ ਪ੍ਰਕਾਰ ਆਪ ਜੀ ਨੇ ਦਰਸ਼ਨ ਕੀਤੇ ਨੇ ਕਿ ਕਿਵੇਂ ਆਪਾਂ ਸੋ ਦਰ ਵਾਲੀ ਪੌੜੀ ਦੇ ਵਿੱਚ ਜਪੁਜੀ ਸਾਹਿਬ ਤੇ ਰਹਿਰਾਸ ਦੋਵਾਂ ਥਾਵਾਂ ਤੇ ਆਏ ਹੋਏ ਅੰਤਰਾਂ ਨੂੰ ਸਮਝ ਕੇ, ਵਿਚਾਰ ਕੇ, ਅਭਿਆਸ ਕਰਕੇ, ਇਹ ਸਬਕ ਨੂੰ ਪਕਾ ਕੇ ਰੋਜ਼ਾਨਾ ਹੋਣ ਵਾਲੀਆਂ ਗਲਤੀਆਂ ਦੇ ਵਿੱਚ ਸੁਧਾਰ ਕਰ ਸਕਦੇ ਹਾਂ। ਔਰ ਗੁਰੂ ਕਾ ਉਪਦੇਸ਼ ਹੈ ਕਿ ਸਿੱਖੋ ਸੁਨੋ ਸੀਖ ਇਹ ਮੇਰੀ, ਬਾਣੀ ਪੜੋ ਸ਼ੁੱਧ ਗੁਰ ਕੇਰੀ। ਇਹਦੇ ਵਿੱਚ ਕੋਈ ਬਹੁਤ ਲੰਮਾ ਸਮਾਂ ਨਹੀਂ ਲੱਗਣਾ। ਫੇਰ ਦੁਹਰਾ ਦਿੰਨੇ ਆ ਕਿ ਇਸ ਵਿੱਚ ਕੇਵਲ ਤੇ ਕੇਵਲ ਅੱਠ ਦਿਨ ਲੱਗਣਗੇ। ਰੋਜ਼ਾਨਾ ਆਪਾਂ ਦਸ ਤੋਂ ਪੰਦਰਾਂ ਮਿੰਟ ਲਾਉਣੇ ਨੇ, ਅੱਠਾਂ ਦਿਨਾਂ ਦਾ ਇਹ ਸਬਕ ਹੈ। ਇਸ ਕਰਕੇ ਸਾਧ ਸੰਗਤ ਜੀ, ਪਹਿਲੀ ਜਿਹੜੀ ਵੀਡੀਓ ਸੀ ਉਹ ਇੱਕ ਦਿਨ ਦਾ ਹੀ ਸਬਕ ਹੈ, ਦੂਜੀ ਜਿਹੜੀ ਵੀਡੀਓ ਹੈ ਉਹਦੇ ਵਿੱਚ ਤਿੰਨਾਂ ਦਿਨਾਂ ਦਾ ਸਬਕ ਹੈ, ਤੀਸਰੀ ਜਿਹੜੀ ਵੀਡੀਓ ਹੈ ਉਸ ਵਿੱਚ ਦੋ ਦਿਨਾਂ ਦਾ ਸਬਕ ਹੈ ਤੇ ਆਖਰੀ ਵੀਡੀਓ ਇਹ ਵੀ ਇੱਕ ਦਿਨ ਦਾ ਹੀ ਸਬਕ ਹੈ। ਇਸ ਤਰ੍ਹਾਂ ਬਹੁਤ ਆਸਾਨੀ ਦੇ ਨਾਲ ਆਪਾਂ ਇਹਨਾਂ ਅੰਤਰਾਂ ਨੂੰ ਸਮਝ ਕੇ, ਇਹਨਾਂ ਦਾ ਅਭਿਆਸ ਕਰਕੇ ਗਲਤੀਆਂ ਨੂੰ ਦੂਰ ਕਰ ਸਕਦੇ ਹਾਂ ਜੀ। ਸਾਡੇ ਇਸ ਉਪਰਾਲੇ ਨੂੰ ਸਫਲਾ ਬਣਾਓ। ਹਰ ਸਿੱਖ ਤੱਕ ਇਹ ਵੀਡੀਓ, ਇਹ ਪਲੇਲਿਸਟ ਆਪ ਜੀ ਨੇ ਜ਼ਰੂਰ ਪਹੁੰਚਾ ਦੇਣੀ। ਇੱਥੇ ਦਿੱਤੇ ਹੋਏ ਲਿੰਕ ਦੇ ਵਿੱਚ ਅਸੀਂ ਪਲੇਲਿਸਟ ਦਾ ਲਿੰਕ ਦੇ ਦਿਆਂਗੇ। ਇਹਨੂੰ ਆਪ ਜੀ ਨੇ ਵੱਧ ਤੋਂ ਵੱਧ ਸ਼ੇਅਰ ਕਰਨਾ ਆਪਣੇ WhatsApp ਦੇ ਵਿੱਚ, ਜਿੰਨੇ ਵੀ ਗਰੁੱਪ ਨੇ ਸਭਨਾਂ ਵਿੱਚ ਸ਼ੇਅਰ ਕਰੋ ਤਾਂ ਕਿ ਵੱਧ ਤੋਂ ਵੱਧ ਸਿੱਖ ਸੰਗਤਾਂ ਨੂੰ ਜਾਗਰੂਕਤਾ ਆਵੇ, ਵੱਧ ਤੋਂ ਵੱਧ ਜੀਆਂ ਦਾ ਭਲਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।